ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਚੱਲ ਪਏ ਹਾਂ ਬਰਫ਼ ਦੀ ਸੈਰ ਤੇ। ਬਰਫ਼ ਵਿੱਚ ਇੱਕ ਅਲੱਗ ਹੀ ਸਕੂਨ ਹੁੰਦਾ ਹੈ। ਠੰਡ ਜ਼ਰੂਰ ਹੋਵੇਗੀ, ਪਰ ਜੇ ਤੁਹਾਡੀ ਕੰਪਨੀ, ਤੁਹਾਡੇ ਨਾਲ ਜਾਣ ਵਾਲੇ ਚੰਗੇ ਹੋਣ ਤਾਂ ਤੁਹਾਨੂੰ ਉਸ ਠੰਡ ਦਾ ਅਹਿਸਾਸ ਨਹੀਂ ਹੁੰਦਾ, ਸਭ ਕੁਝ ਗਰਮ ਲੱਗਦਾ ਹੈ। ਅਸੀਂ ਸਵੇਰੇ ਜਲਦੀ ਨਿਕਲ ਗਏ Lake Mountain Alpine Resort Marysville ਵੱਲ। ਇੱਕ ਸੌ ਵੀਹ ਕਿਲੋਮੀਟਰ ਦਾ ਫਾਸਲਾ ਸੀਗਾ ਜੀ, ਦੋ ਤੋਂ ਢਾਈ ਘੰਟੇ ਦੀ ਡਰਾਈਵ। ਰਸਤੇ ਵਿੱਚ ਬਹੁਤ ਖੂਬਸੂਰਤ ਵਾਦੀਆਂ, ਹੀਲਸਵਿਲ ਤੁਸੀਂ ਕ੍ਰਾਸ ਕਰੋਗੇ, ਲਿਲੀ ਡੇਲ, ਯਾਰਾ ਵੈਲੀ। ਮੈਲਬਨ ਦੇ ਕਾਫੀ ਨੇੜੇ ਹੋਣ ਕਾਰਨ ਤੁਹਾਨੂੰ ਇੱਥੇ ਰਾਤ ਰਹਿਣ ਦੀ ਲੋੜ ਨਹੀਂ ਹੈ। ਤੁਸੀਂ ਸਵੇਰੇ ਗਏ, ਸ਼ਾਮ ਨੂੰ ਵਾਪਸ ਆ ਸਕਦੇ ਹੋ। ਬੱਚੇ ਇੱਥੇ Snow ਪਲੇ ਕਰ ਸਕਦੇ ਹੈ। ਕ੍ਰਾਸ ਕੰਟਰੀ ਸਕੀਇੰਗ ਵੀ ਇੱਥੇ ਅਵੇਲੇਬਲ ਹੈਗੀ ਆ। Mt Buller ਵਰਗੀਆਂ ਥਾਵਾਂ ਨਾਲੋਂ ਖਰਚਾ ਘੱਟ ਹੁੰਦਾ ਹੈ ਇੱਥੇ। ਜੇ ਸਹੂਲਤਾਂ ਦੀ ਗੱਲ ਕਰੀਏ ਤਾਂ ਉੱਥੇ ਇੱਕ ਕੈਫੇ ਹੈ ਜੀ, ਜਿੱਥੇ ਤੁਸੀਂ ਹੌਟ ਫੂਡ ਲੈ ਸਕਦੇ ਹੋ। ਰੈਂਟਲ ਸਟੋਰ ਹੈ, ਜਿੱਥੋਂ ਤੁਸੀਂ ਆਪਣਾ ਵਾਰਮ Snow ਗੀਅਰ ਹਾਇਰ ਕਰ ਸਕਦੇ ਹੋ। ਵਿਜ਼ਿਟਰ ਸੈਂਟਰ ਹੈ, ਅਗਰ ਤੁਸੀਂ ਕੋਈ ਇਨਫੋਰਮੇਸ਼ਨ ਲੈਣੀ ਲੈਣਾ ਚਾਹੁੰਦੇ ਹੋ ਤਾਂ ਤਾਂ ਉੱਥੇ ਈਜ਼ੀਲੀ ਅਵੇਲੇਬਲ ਹੋ ਜਾਂਦੀ ਹੈ। ਉੱਪਰ ਕਾਰ ਪਾਰਕ ਕਾਫੀ ਫੁੱਲ ਹੋ ਜਾਂਦਾ ਹੈ, ਸੋ ਬਾਟਮ ਏਰੀਆ ਦੇ ਵਿੱਚ ਤੁਸੀਂ ਕਾਰ ਪਾਰਕ ਕਰ ਸਕਦੇ ਹੋ। ਉੱਥੇ ਤੁਹਾਨੂੰ ਇੱਕ ਬੱਸ ਪ੍ਰੋਵਾਈਡ ਕੀਤੀ ਜਾਏਗੀ ਜਿਹੜੀ ਕਿ ਤੁਹਾਨੂੰ ਉੱਪਰ ਲੈ ਕੇ ਜਾਏਗੀ ਜਿੱਥੇ Snow ਏਰੀਆ ਦੇ ਵਿੱਚ। ਸਰਦੀਆਂ ਵਿੱਚ ਇਹਦੀ ਐਂਟਰੀ ਫੀਸ ਹੁੰਦੀ ਹੈ। ਜੇ ਆਪਾਂ ਚੇਨ ਦੀ ਗੱਲ ਕਰੀਏ ਤਾਂ chain will be required as per the weather conditions. Nature ਦੇ ਨਾਲ ਇੱਕ ਲਮਹਾ ਗੁਜ਼ਾਰਨਾ ਜ਼ਿੰਦਗੀ ਦੇ ਵਿੱਚ ਰੰਗ ਭਰ ਦਿੰਦਾ ਹੈ। ਬਰਫ਼ ਸਿਰਫ ਠੰਡ ਨਹੀਂ, ਇੱਕ ਅਹਿਸਾਸ ਹੈ ਸਕੂਨ, ਖਾਮੋਸ਼ੀ ਤੇ ਖੂਬਸੂਰਤੀ ਦਾ। ਜਿੱਥੇ ਜ਼ਮੀਨ ਸਫੇਦ ਤੇ ਅਸਮਾਨ ਗੁਲਾਬੀ, ਉਹਨਾਂ ਲਮਹਿਆਂ ਨੂੰ ਯਾਦ ਰੱਖਣਾ ਜ਼ਰੂਰੀ ਹੁੰਦਾ ਹੈ। ਜ਼ਿੰਦਗੀ ਵਿੱਚ ਹਰ ਵਾਰ ਬਰਫ਼ ਨਹੀਂ ਡਿੱਗਦੀ, ਪਰ ਜਦੋਂ ਡਿੱਗਦੀ ਹੈ ਉਹ ਯਾਦਾਂ ਬਣਾ ਦਿੰਦੀ ਹੈ। ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਸ਼ਾਰਟ ਵੀਡੀਓ ਚੰਗੀ ਲੱਗੀ ਹੋਏਗੀ। Please subscribe and like and don't forget to leave us a feedback. It means a lot. Thank you very much for watching the video.